ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਬਾਈ ਕਰਨ ਲੱਗੇ ਆ vlog ਦੀ ਸਟਾਰਟਿੰਗ, ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਈ ਜੀ ਅੱਜ ਹੋਈ ਪਈ ਆ ਬੱਦਲ ਬਾਈ, ਤੇ ਬੱਦਲਬਾਈ ਹੈਗੀ ਹੈ ਬਾਈ। ਤੇ ਕੱਲ ਜਾਨਵਰ ਬਹਿ ਗਏ ਸੀ ਬਾਈ, ਸਾਢੇ ਕੁ ਪੰਜ ਵਜੇ ਬਾਹਲੇ ਸੀਗੇ, ਸੌਖੇ ਬਹਿ ਗਏ ਸੀਗੇ, ਕੋਈ ਪਤੰਗੀ ਨਹੀਂ ਦਿੱਤੀ। ਤੇ ਬਸ ਬਈ ਹੁਣ ਜਾਲਾਂ ਜੂਲਾਂ 'ਚ ਪਾ ਦਿਆ ਕਰਾਂਗੇ ਜਿਹੜੇ ਦੂਜੇ ਹੈਗੇ ਆ ਵੱਡੇ। ਬਾਕੀ ਪੱਟਣ ਵਾਲੇ ਆ ਬਾਈ ਮੇਰੇ ਕੋਲ ਫਰ ਸਰ ਵੀ ਵਾਹਵਾ ਬੈਠੇ ਆ, ਕੁਛ ਪੱਟਣ ਵਾਲੇ ਉਹ ਪੱਟ ਦਿਆਂਗੇ। ਤੇ ਬੱਦਲ ਬਾਈ ਅੱਜ ਕਰੜੀ ਆ ਬਾਈ। ਲਓ ਬਈ ਮਿੱਤਰੋ, ਅੱਜ ਕਬੂਤਰ ਕੱਢਣ 'ਚ ਵੈਸੇ ਹੋ ਤਾਂ ਲੇਟ ਗਏ ਆ, ਪਸ਼ੂ ਪਿਆ ਕੇ ਹਟਾਈ, ਹੁਣ ਸਾਢੇ ਗਿਆਰਾਂ ਹੋ ਗਏ, ਅੱਜ ਲੇਟ ਹੀ ਕੱਢਿਆ ਕਬੂਤਰ। ਤੇ ਇੱਕਾ ਬਹਿ ਗਿਆ, ਚੱਲ ਕੋਈ ਨਹੀਂ, ਇਹਦਾ ਕੋਈ ਚੱਕਰ ਨਹੀਂ, ਆ ਜਾਂਦੇ। ਹੁਣ ਨਿੱਕੇ ਬੱਚੇ ਬਾਅਦ ਗਏ ਬਾਈ, ਆਪਾਂ ਨਿੱਕੇ ਬੱਚੇ ਬਾਅਦ ਗਏ, ਇਹਨਾਂ ਨੂੰ ਉੱਡ ਲੈਣ ਦੀ। ਚਲੋ ਬਈ ਆਪਾਂ ਨਿੱਕੇ ਪਾ ਕੇ ਬੱਚੇ ਪਾ ਕੇ ਮਿਲਦੇ ਆ ਫਿਰ ਤੁਹਾਨੂੰ, ਨਿੱਕੇ ਬੱਚੇ ਪਾ ਦਈਏ। ਤੇ ਥੋੜ੍ਹਾ ਜਿਹਾ ਲੇਟ ਜ਼ਿਆਦਾ ਹੀ ਹੋ ਗਏ ਛੱਡਣ 'ਚ ਆਪਾਂ, ਤੇ ਚਲੋ ਕੋਈ ਗੱਲ ਨਹੀਂ। ਬੈਰੀ ਬਾਈ ਆਪਣੇ ਕਬੂਤਰਾਂ ਤੋਂ ਗਈ ਆ ਤੇ ਹੋ ਪਈ ਜਾਂਦੀ ਏ, ਆ ਵੀ ਪਈ ਜਾਂਦੀ, ਆ ਵੀ ਪਈ ਜਾਂਦੀ। ਠੀਕ ਹੈ, ਇੱਧਰੋਂ ਗਈ ਆ ਆਪਣੇ ਵਾਲੇ ਪਾਸੇ ਤੇ ਇੱਥੇ ਪਈ ਜਾਂਦੀ ਆ। ਇਹ ਪਤਾ ਨਹੀਂ ਕਿਹਦੇ ਬੂਟੇ ਕਬੂਤਰਾਂ ਕਿ ਪੋਲੀ ਦੇ ਆ, ਐ ਨਹੀਂ ਪਤਾ ਵੀ ਕਿਹਦੇ ਕਬੂਤਰਾਂ ਨੂੰ ਪਈ ਜਾਂਦੀ ਆ। ਤੇ ਮੁੜੂ ਵੀ ਆਈ, ਜੇ ਫੜ ਲਿਆ ਨਾ ਕੋਈ ਆਈ ਆਊਗੀ। ਤੇ ਮੈਂ ਤਾਂ ਹੀ ਕੋਠੇ ਤੇ ਖੜਾ, ਤਾਂ ਹੀ ਖੜਾ ਬਾਈ ਮੈਂ ਇੱਥੇ। ਛਤਰੀਆਂ ਹਜੇ ਮੈਂ ਖੜੀਆਂ ਵੀ ਨਹੀਂ ਕੀਤੀਆਂ, ਥੱਲਿਓਂ ਛੱਡੇ ਹੀ ਸੀਗੇ ਦੋ ਦਿਨ ਆ ਕੇ ਬੈਰੀ ਪੈ ਗਈ। ਆ ਵੀ ਨਹੀਂ ਬਣਿਆ ਸ਼ਾਇਦ, ਮੁੜੀ ਨਹੀਂ ਇੱਧਰੋਂ ਬਾਈ, ਪਤਾ ਨਹੀਂ ਲੈ ਗਈ ਕਿ ਕਿਵੇਂ ਆ। ਕਬੂਤਰ ਆਪਣੇ ਆ ਫਿਰਦੇ ਤਿੰਨ ਆ ਜਾਂਦੇ, ਦੋ ਆ ਗਏ ਨੀਵੇਂ, ਇੱਕ ਆ ਗਿਆ। ਠੀਕ ਹੈ, ਛੇ ਫਿਰਦੇ ਆ ਬਾਈ ਆਪਣੇ ਆਪਣੇ ਕਬੂਤਰਾਂ ਨੇ ਪਹਿਲਾਂ ਬੈਰੀ ਪਈ ਸੀ, ਇੱਧਰੋਂ ਪੈ ਕੇ ਮੁੜ ਕੇ ਉੱਧਰੋਂ ਉੱਠ ਗਈ, ਐ ਨਹੀਂ ਪਤਾ ਵੀ ਉੱਧਰੋਂ ਫੜ ਕੇ ਲੈ ਗਈ ਕਿ ਕਿਵੇਂ ਆ। ਤੇ ਇਸ ਤੋਂ ਬਾਈ ਬਾਈ ਲਾਈ ਪਈ ਆ ਵੇ ਆ ਫਿਰਦੇ ਆ। ਠੀਕ ਆ, ਚਾਰ ਚਿੱਟੇ ਦੋ ਚੀਨੇ ਹੀ ਛੱਡਿਆ ਬਈ, ਹੋਰ ਤਾਂ ਆਪਾਂ ਛੱਡਿਆ ਨਹੀਂ। ਤੇ ਆਹ ਫਿਰਦੇ ਕਬੂਤਰਾਂ ਨਿੰਮ ਦੇ ਵਿੱਚ ਹੀ ਵੇਖਿਓ, ਦੇਸੀ ਜਾਣਗੇ ਤੁਹਾਨੂੰ। ਠੀਕ ਆ, ਆਹ ਹੁੰਦੇ ਇੱਧਰਲੇ ਪਾਸੇ ਹੋ ਜਾਂਦੇ। ਮੇਰੀ ਲੈ ਗਈ ਮੇਰੇ ਮੁਤਾਬਕ, ਜੇ ਹੁੰਦੀ ਤਾਂ ਹੁਣ ਨੂੰ ਮੁੜ ਆਉਂਦੀ ਬਾਈ, ਜੇ ਹੁੰਦੀ ਤਾਂ ਹੁਣ ਨੂੰ ਵਾਪਸ ਆ ਜਾਂਦੀ, ਪਰ ਨਹੀਂ ਮੁੜੀ ਇੱਧਰੋਂ। ਚਲੋ ਕੋਈ ਗੱਲ ਨਹੀਂ, ਚੰਗਾ ਕਿਸੇ ਪਾਸੇ ਨਾ। ਲਓ ਬਈ ਮਿੱਤਰੋ, ਆਪਾਂ ਗਏ ਸੀ ਜੋਤ ਦੇ ਸਕੂਲ 'ਚ। ਜੋਤ ਬਾਈ ਇਹਦੀਆਂ ਅੱਖਾਂ ਦੀ ਪ੍ਰੋਬਲਮ ਹੋਈ ਪਈ ਆ, ਪਿਆ ਮੁੱਦਾ, ਇਹਨੂੰ ਲੈ ਕੇ ਆਏ ਆ ਬਾਈ। ਤੇ ਬਹਿਰੀਆਂ ਬੰਦਾ ਜਿਹੜਾ ਨਿਗਾਹ ਤੇ ਸੀ ਉਹਨੂੰ ਕਹਿ ਕੇ ਗਿਆ ਕਬੂਤਰ ਆਪਣੇ ਦੋ ਹੀ ਫਿਰਦੇ ਆ, ਉਹ ਜਾਂਦੇ। ਤੇ ਬਾਈ ਬਹਿਰੀਆਂ ਕਹਿੰਦਾ ਦੋ ਪਈ ਜਾਂਦੀਆਂ ਬਾਈ ਜੀ, ਬਹੁਤ ਜ਼ਿਆਦਾ ਬਹਿਰੀ ਪਈ ਜਾਂਦੀ ਹੈ, ਕਹਿੰਦਾ ਬਾਈ ਆਪਦੀ ਨਿਗਾਹ ਰੱਖ ਲਈ ਕਹਿੰਦਾ ਹੁਣ। ਤੇ ਬਈ ਬੈਰੀਆਂ ਨੇ ਬਹੁਤ ਬਈ ਲਹੂ ਪੀਤਾ ਯਾਰ। ਹੁਣ ਚੱਲ ਇਹ ਤਾਂ ਪੱਚੇ, ਹੁਣ ਬਾਜ਼ੀਆਂ ਵੇਲੇ ਵੀ ਕਬੂਤਰ ਕੱਢਣੇ ਹੀ ਪੈਣੇ ਆ, ਕੀ ਬਣੇਗਾ। ਲਓ ਬਈ ਮਿੱਤਰੋ, ਲਓ ਬਾਈ ਜੀ ਆਪਾਂ ਚੱਲੇ ਆ ਭਰਾ ਜੀ ਪੱਠੇ ਵੱਢਣ, ਕਿਉਂਕਿ ਸੁਬਾਹ ਪਹਿਲਾਂ ਬਹਿਰੀ ਪਈ ਗਈ, ਬਹਿਰੀ ਬਈ ਹਜੇ ਵੀ ਫਿਰਦੀ ਆ, ਬਹੁਤ ਤੰਗ ਕਰੀ ਬੈਠੀ ਆ। ਤੇ ਮੁੜ ਕੇ ਬਈ ਜੋਤ ਨੂੰ ਲੈਣ ਉੱਠ ਗਿਆ ਸਕੂਲੋਂ, ਉਹਦੀਆਂ ਸਿਰ ਬੜਾ ਦਰਦ ਕਰਦਾ ਸੀਗਾ। ਚਲੋ ਬਈ ਪੱਠੇ ਵੱਢੀਏ, ਪੱਠਿਆਂ ਦੀ ਡਿਊਟੀ ਭੁਗਤਾਈਏ ਤੇ ਪੱਠੇ ਵੱਢ ਕੇ ਬਾਈ ਤੇ ਕੁਤਰ ਕੇ ਪਾ ਕੇ ਤੇ ਉਦੋਂ ਬਾਅਦ ਫਿਰ ਵੇਖਾਂਗੇ ਕੀ ਬਣਦਾ। ਕਬੂਤਰ ਫਿਰਦੇ ਆ, ਉੱਚੇ ਖੜੇ ਆ ਬਾਈ। ਤੇ ਸਰੋਂ ਨੂੰ ਪਾਣੀ ਲਾਉਣਾ, ਕੱਲ੍ਹ ਨੂੰ ਲਾਵਾਂਗੇ, ਅੱਜ ਤਾਂ ਲੱਗਣਾ ਨਹੀਂ ਬਾਈ। ਲਓ ਬਾਈ ਮਿੱਤਰੋ, ਨਹਾ ਧੋ ਲਏ ਆ ਤੇ ਬਾਈ ਜੀ ਕਬੂਤਰ ਲਾਉਣਾ ਲੈ ਗਏ। ਉੱਧਰ ਪਹਿਲਵਾਨ ਪਾਈ ਜਾਂਦਾ ਦਾਣੇ। ਇਹ ਬਾਈ ਸਕੂਲੋਂ ਲੈ ਆਇਆ ਸੀ, ਇਹਦੀਆਂ ਅੱਖਾਂ 'ਚ ਪ੍ਰੋਬਲਮ ਸੀ, ਸਕੂਲ 'ਚ ਫੋਨ ਆਇਆ ਸੀ। ਤੇ ਕਬੂਤਰ ਬਾਈ ਆਪਣੇ ਫਿਰਦੇ ਆ ਦੋ ਕੱਲ੍ਹ ਵਾਲੇ ਹੀ ਆ, ਠੀਕ ਆ, ਬਾਕੀ ਸਾਰੇ ਬਹਿ ਗਏ। ਉਹਨਾਂ ਨੂੰ ਬਾਈ ਤਾੜ ਕੇ ਲਿਆਉਣੇ ਆ ਤੇ ਉਹਨਾਂ ਨੂੰ ਤਾੜ ਕੇ ਲਿਆ ਕੇ ਤੇ ਛੱਡਦੇ ਆ। ਤੇ ਇੱਧਰ ਪਹਿਲਵਾਨ ਗੁੱਸੇ ਹੋ ਗਿਆ, ਕਹਿੰਦਾ ਬਈ ਉਹਨੂੰ ਕਿਉਂ ਲਿਆਂਦਾ। ਇਹਦੇ ਬਾਈ ਗੋਡੇ ਤੇ ਵੱਜ ਗਈ ਸੱਟ, ਦਿਖਾਈ ਕਿੱਥੇ ਵੱਜੀ ਆ? ਆ ਵੀ ਬਈ ਇੱਥੇ ਵੱਜ ਗਈ, ਡਿੱਗ ਪਿਆ, ਝੂਲੇ ਨਾਲ ਵੱਜ ਗਿਆ ਇਹਦਾ ਗੋਡਾ। ਚਲੋ ਬਈ ਠੀਕ ਆ, ਲਾ ਲਿਆਈਏ, ਮਿਲਦੇ ਆ ਫਿਰ ਆਪਾਂ ਉਹ ਬੈਠੀ ਪਰਲੀ ਹੁੰਦਰੀ ਤੇ। ਲਓ ਬਈ ਮਿੱਤਰੋ, ਕਬੂਤਰ ਤਾੜਨ ਆਏ ਸੀਗੇ ਤੇ ਸਾਰੇ ਹੀ ਉੱਡ ਗਏ, ਇੱਕ ਨਿੱਕਾ ਬੱਚਾ ਵੀ ਆ ਜਾਂਦੇ ਆ, ਨੌ ਆ। ਆ ਗਿਆ ਇੱਕ ਗੁਲਾਬੀ ਜਿਹੇ ਪੂੰਝੇ ਵਾਲਾ, ਦੂਜੇ ਆ ਜਾਂਦੇ ਆ। ਤੇ ਛਤਰੀਆਂ ਬਈ ਖੜੀਆਂ ਕਰਤੀਆਂ ਸਾਰੀਆਂ। ਤੇ ਨੌ ਆ ਬਈ, ਇੱਕ ਨਿੱਕਾ ਬੱਚਾ ਚਿੱਟਾ ਜਮਾਂ, ਤੇ ਉਹ ਮੈਨੂੰ ਲੱਗਦਾ ਮੈਨੂੰ ਦੀਂਦਾ ਵੀ ਨੀ ਗਾ, ਹੋ ਜਾਂਦਾ ਜੇ ਬਹਿ ਜਾਣ ਤਾਂ ਉਹ ਬਹਿ ਜੇ ਸਿੱਧਾ ਬਈ, ਉਸੇ ਦਾ ਡਰ ਆ। ਤੇ ਬਈ ਬਹਿ ਗਿਆ ਫਿਰ ਦੱਸਦੇ ਆ, ਜੇ ਬਹਿ ਗਏ ਤਾਂ ਪਰ ਮੁਸ਼ਕਿਲ ਹੀ ਲੱਗਦਾ ਕੰਮ। ਨਿੱਕਾ ਬੱਚਾ ਇੱਕ ਉੱਡ ਗਿਆ ਜਿਹੜਾ। ਲਓ ਬਈ ਮਿੱਤਰੋ ਆ ਜਾਂਦੇ, ਕਿੱਧਰ ਗਏ, ਆਉਂਦੇ ਆ ਵਿੱਚ।
ਹੈਰਾਨ ਤੇ ਆਓ ਆਓ
ਲਓ ਬਈ ਦੋ ਬਹਿ ਗਏ ਆ, ਠੀਕ ਆ, ਤੇ ਬਾਕੀ ਆ ਜਾਂਦੇ ਆ, ਆਉਂਦੇ ਆ ਵਿੱਚ ਕਿ ਨਹੀਂ।
ਆਓ ਆਉਂਦੇ ਆਓ ਵੀ। ਇਹ ਬੱਚਾ ਡਿੱਗਿਆ ਸੀ ਆਪਣਾ ਉਹ ਬਈ।
ਲਓ ਬਈ ਮਿੱਤਰੋ, ਇਹਨਾਂ ਨੂੰ ਲੱਗੇ ਭਾ ਤੇ ਉਸ ਤੋਂ ਬਾਅਦ ਆ ਫਿਰਦਾ ਵਾ ਇੱਕ ਬੱਚਾ ਬਈ ਆਪਣਾ ਉੱਠ ਗਿਆ, ਇੱਕ ਬੱਚਾ ਗਿਆ ਡਿੱਗ ਪਿਆ ਇੱਧਰ, ਪਤਾ ਨਹੀਂ ਕਿੱਥੇ, ਅੱਜ ਪਹਿਲੇ ਦਿਨ ਹੀ ਉੱਡਿਆ ਸੀ, ਨਿੱਕਾ ਸੀਗਾ। ਲਓ ਬਈ ਮਿੱਤਰੋ, ਪਸ਼ੂਆਂ ਨੂੰ ਪਾਣੀ ਪਸ਼ੂਆਂ ਨੂੰ ਪਾਣੀ ਪਿਆ ਤਾਂ ਟੂਟੀ ਆ ਗਈ ਸੀਗੀ। ਤੇ ਬਾਈ ਜੀ ਉਹ ਦੋ ਬਹਿ ਗਏ ਆ, ਠੀਕ ਆ, ਦੂਜੇ ਆ ਜਾਂਦੇ ਆ, ਠੀਕ ਆ, ਪੰਜ ਫਿਰਦੇ ਆ। ਤੇ ਬਾਈ ਬੈਰੀ ਨੇ ਇੰਨਾ ਕੁ ਤੰਗ ਕੀਤਾ ਨਾ ਬਾਈ, ਅੱਜ ਗੱਲਾਂ ਹੀ ਛੱਡ ਦਿਓ, ਘੱਟੋ ਘੱਟ ਦੋ ਤਿੰਨ ਇਸਤਬਾਜ਼ੀਆਂ ਚਲਾਤੀਆਂ, ਠੀਕ ਆ। ਤੇ ਲਓ ਬਾਈ ਮਿੱਤਰੋ, ਤਕਰੀਬਨ ਕਬੂਤਰ ਆਪਣੇ ਬਹਿ ਗਿਆ, ਕਬੂਤਰ ਆਪਣਾ ਰਹਿ ਗਿਆ ਕਾਫਰ ਦਾ ਨਵਾਂ ਪੱਠਾ। ਅੱਜ ਅੱਜ ਹੀ ਉੱਡਿਆ ਇਹ, ਪਹਿਲਾਂ ਗੇੜੇ ਜਿਹੇ ਮਾਰ ਕੇ ਬਹਿੰਦਾ ਸੀ, ਉਹ ਉਤਲਾ ਕੰਡ ਵਾਲਾ, ਕੰਡ ਪੂੰਝੇ ਵਾਲਾ। ਬਸ ਬਈ ਇਹ ਬਹਿੰਦੇ ਆ ਤੇ ਬਸ ਆਪਾਂ ਮੁੜ ਕੇ ਤਾੜ ਕੇ ਇਹਨਾਂ ਨੂੰ ਲਿਆ ਕੇ ਥੱਲੇ। ਚਲੋ ਠੀਕ ਆ ਬਾਈ, ਭਰਾ ਬਣ ਕੇ ਨਾ ਇੱਕ ਰਿਕਵੈਸਟ ਹੀ ਆ, ਜਿਹੜਾ ਵੀ ਭਰਾ vlog ਵੇਂਦਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਬਾਈ ਬਣ ਕੇ ਸਪੋਰਟ ਕਰਿਆ ਕਰੋ ਵੀਰ ਬਣ ਕੇ। ਚਲੋ ਬਾਈ ਠੀਕ ਆ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਲੋ ਬਾਈ ਆ ਵੀ ਬਹਿ ਗਿਆ, ਆ ਗਿਆ ਵੀ। ਚੱਲ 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 ਚੱਲ। ਹੁਣ ਰਹਿ ਗਿਆ ਇਕੱਲਾ ਕੰਡ ਪੂੰਝੇ ਵਾਲਾ, ਕਿੱਧਰ ਗਿਆ? ਬੈਠਾ ਨਹੀਂ। ਇਹਨਾਂ ਨੂੰ ਲਾਉਣੇ ਆ ਬਾਈ ਥੱਲੇ। ਤੇ ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਹ ਰਹਿ ਗਿਆ ਬਾਈ ਇਕੱਲਾ।